ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ। ਸਜੇ ਦੀਵਾਨਾਂ ਅੰਦਰ ਆਪ ਜੀ ਨੇ ਬੜੇ ਹੀ ਪਿਆਰ ਸਹਿਤ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਹੁਣ ਸਮਾਂ ਹੈ ਜੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਵੱਖ-ਵੱਖ ਰਾਗਾਂ ਦੇ ਵਿੱਚ ਅੰਮ੍ਰਿਤਮਈ ਉਪਦੇਸ਼, ਅੰਮ੍ਰਿਤਮਈ ਬਾਣੀ ਉਚਾਰਨ ਕੀਤੀ ਹੈ। ਕਿਉਂਕਿ ਆਪਾਂ ਹੁਣ ਤੱਕ 56 ਜਿਹੜੇ ਸ਼ਬਦ ਹਨ ਉਹ ਸਰਵਣ ਕਰ ਚੁੱਕੇ ਹਾਂ। ਤਿੰਨ ਸ਼ਬਦ ਰਹਿੰਦੇ ਹਨ ਰਾਗ ਜੈ ਜੈਵੰਤੀ ਦੇ। ਅਖੀਰਲਾ ਰਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਬਾਰੇ ਕਥਨ ਹੈ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਸਕਲ ਸ੍ਰਿਸ਼ਟ ਪੈ ਢਾਪੀ ਚਾਦਰ। ਆਪਾਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਕਿਉਂਕਿ ਮੈਂ ਇੱਕ ਦਿਨ ਪਿੱਛੇ ਜੇ ਵੀਡੀਓ ਵੇਖ ਰਿਹਾ ਸੀ, ਕਈ ਸੱਜਣ ਆਪਾਂ ਆਮ ਹੀ ਪੜ੍ਹਦੇ ਹਾਂ ਤੇਗ ਬਹਾਦਰ ਸਿਮਰੀਏ, ਆਪਣੀ ਜ਼ਬਾਨ ਤੇ ਇਹ ਸ਼ਬਦ ਚੜ੍ਹਿਆ, ਪਰ ਕਹਿੰਦੇ ਇਸ ਸ਼ਬਦ ਦਾ ਉਚਾਰਨ ਸਿਮਰਿਐ, ਤੇ ਜੇ ਆਪਾਂ ਐੜੇ ਨੂੰ ਬਿੰਦੀ ਲਾ ਕੇ ਸਿਮਰਿਐ ਕਹਿ ਦਈਏ ਅਰਥ ਕਰਨ ਵਾਸਤੇ, ਮਹਾਰਾਜ ਪ੍ਰੈਕਟੀਕਲ ਤੌਰ ਤੇ ਦੱਸ ਰਹੇ ਨੇ ਬਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਿੱਖਿਆ ਦੇ ਉੱਤੇ ਅਮਲ ਕਰਨ ਦੇ ਨਾਲ, ਉਹਨਾਂ ਨੂੰ ਚੇਤੇ ਕਰਨ ਦੇ ਨਾਲ ਘਰ ਨੌ ਨਿਧ ਆਵੈ ਧਾਏ, ਕਿ ਨੌ ਨਿਧੀਆਂ 18 ਸਿੱਧੀਆਂ ਨੇ ਜਿਹੜੀਆਂ ਉਹ ਘਰ ਆ ਜਾਂਦੀਆਂ ਨੇ, ਬਰਕਤਾਂ ਪੈਂਦੀਆਂ ਨੇ, ਬਖਸ਼ਿਸ਼ਾਂ ਹੁੰਦੀਆਂ ਨੇ। ਤੇ ਜੇ ਆਪਾਂ ਪੜ੍ਹ ਦਈਏ ਤੇਗ ਬਹਾਦਰ ਸਿਮਰੀਏ, ਸਿਮਰੀਏ ਦਾ ਭਾਈ ਹਲੇ ਸਿਮਰਨ ਹੈ। ਤੇ ਜੇ ਆਪਾਂ ਕਹੀਏ ਸਿਮਰਿਆ ਵੀ ਉਹਦਾ ਸਿਮਰਨ ਕੀਤਿਆਂ ਇਹ ਗੱਲਾਂ ਪ੍ਰੈਕਟੀਕਲ ਤੌਰ ਤੇ ਆਪਣੇ ਸਾਹਮਣੇ ਬੜੀਆਂ ਉਦਾਹਰਨਾਂ ਨੇ, ਇਤਿਹਾਸ ਦੇ ਵਿੱਚੋਂ ਮਿਲ ਜਾਂਦੀਆਂ ਨੇ। ਜਿਵੇਂ ਚਾਚਾ ਫੱਗੂ ਸੀ, ਸਸਰਾਮ ਦੇ ਵਿੱਚ ਰਹਿੰਦਾ ਸੀ, ਮਹਾਰਾਜ ਨੂੰ ਚੇਤੇ ਕਰਦਾ ਸੀ, ਮਹਾਰਾਜ ਉਹਦੀ ਭਾਵਨਾ ਨੂੰ ਪੂਰਾ ਕਰਨ ਵਾਸਤੇ ਪਹੁੰਚੇ ਸੀ। ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਪਰਸੋਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ ਲੈ ਕਰਕੇ ਸਾਧ ਸੰਗਤ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਆ ਰਿਹਾ ਸੀ, ਤੇ ਰਸਤੇ ਦੇ ਵਿੱਚ ਜਿਹੜਾ ਧੋਬੀ ਸੀ ਤਰਾਵੜੀ ਦੇ ਵਿੱਚ ਰਹਿਣ ਵਾਲਾ, ਜਿਹਦਾ ਨਾਂ ਇਤਿਹਾਸਕਾਰਾਂ ਨੇ ਦਇਆ ਰਾਮ ਲਿਖਿਆ, ਇਹ ਜਿਹੜਾ ਦਇਆ ਰਾਮ ਸੀ ਇਹ ਪਹਿਲਾਂ ਵੀ ਅਨੰਦਪੁਰ ਸਾਹਿਬ ਗਿਆ ਸੀ।
ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ, ਮਹਾਰਾਜ ਨੂੰ ਮੱਥਾ ਟੇਕਿਆ। ਜਿੱਥੇ ਦੁਨਿਆਵੀ ਸੰਗਤਾਂ ਮਹਾਰਾਜ ਦੇ ਕੋਲੋਂ ਦੁਨਿਆਵੀ ਚੀਜ਼ਾਂ ਦੀਆਂ ਮੰਗਾਂ ਮੰਗ ਰਹੀਆਂ ਸੀ, ਉੱਥੇ ਕੋਈ ਰੱਬੀ ਰੂਹਾਂ ਮਹਾਰਾਜ ਦੇ ਦਰਸ਼ਨਾਂ ਦੀ ਤਾਂਘ, ਮਹਾਰਾਜ ਦੇ ਕੋਲੋਂ ਨਾਮ ਸਿਮਰਨ ਦੀ ਦਾਤ, ਸਬਰ ਸੰਤੋਖ ਦੀਆਂ ਦਾਤਾਂ, ਬਖਸ਼ਿਸ਼ਾਂ ਦੀ ਮੰਗ ਕਰ ਰਹੀਆਂ ਸੀ। ਤੇ ਦਇਆ ਰਾਮ ਜਦੋਂ ਮਹਾਰਾਜ ਦੇ ਸਾਹਮਣੇ ਹੋਇਆ ਨਾ, ਤੇ ਮਹਾਰਾਜ ਦੇ ਚਿਹਰੇ ਵੱਲ ਵੇਖਦਾ ਹੈ ਤੇ ਮਨ ਦੇ ਵਿੱਚ ਸੋਚਾਂ ਸੋਚਦਾ ਵੀ ਮੈਂ ਮਹਾਰਾਜ ਦੇ ਕੋਲੋਂ ਇਹ ਜੋ ਮੇਰੇ ਮਨ ਦੀ ਭਾਵਨਾ ਹੈ ਰੱਖਾਂ ਕਿ ਨਾ ਰੱਖਾਂ। ਮਹਾਰਾਜ ਨੇ ਸੁਭਾਵਿਕ ਹੀ ਬਚਨ ਕੀਤਾ ਵੀ ਦਇਆ ਰਾਮ, ਤੇਰੇ ਮਨ ਦੇ ਵਿੱਚ ਕੋਈ ਗੱਲ ਹੈ, ਉਹ ਜਿਹੜੀ ਤੇਰੇ ਮਨ ਦੇ ਵਿੱਚ ਗੱਲ ਹੈ ਉਹਨੂੰ ਆਪਣੇ ਬੁੱਲ੍ਹਾਂ ਦੇ ਉੱਤੇ ਆਪਣੇ ਲਫ਼ਜ਼ਾਂ ਦੇ ਵਿੱਚ ਲੈ ਕੇ ਆ। ਤੇ ਦਇਆ ਰਾਮ ਆਖਣ ਲੱਗਾ, ਮਹਾਰਾਜ, ਕਿ ਮੇਰੀ ਜਿਹੜੀ ਮਨ ਦੀ ਭਾਵਨਾ ਹੈ ਨਾ ਕਿ ਉਹ ਏਡੀ ਵੱਡੀ ਹੈ, ਇੰਨੀ ਵੱਡੀ ਮੈਂ ਸੇਵਾ ਨਹੀਂ ਕਰਦਾ। ਮਹਾਰਾਜ ਕਹਿਣ ਲੱਗੇ, ਦੱਸ। ਕਹਿਣ ਲੱਗੇ, ਮਹਾਰਾਜ, ਮੇਰੇ ਮਨ ਦੀ ਇਹ ਭਾਵਨਾ ਹੈ ਕਿ ਤੁਸੀਂ ਮੇਰੇ ਘਰ ਆ ਕੇ ਮੇਰੀ ਕੁਟੀਆ ਦੇ ਵਿੱਚ ਚਰਨ ਪਾਵੋ। ਤੇ ਨਾਲ ਹੀ ਇਹਨੇ ਇਹ ਵੀ ਕਹਿ ਦਿੱਤਾ ਕਿ ਮਹਾਰਾਜ, ਹਾਂ ਤਾਂ ਕਰਿਓ ਜੇ ਤੁਸੀਂ ਆਵੋਗੇ, ਬਈ ਮੈਨੂੰ ਝੂਠਾ ਦਿਲਾਸਾ ਨਾ ਦਿਓ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸੇਵਕ ਸਿੱਖ ਮਰਿਆਦਾ, ਮਹਿਮਾ ਸੁਣ ਕੇ ਸਤਿਗੁਰਾਂ ਦੀ ਆਇਆ। ਤੇ ਮਹਾਰਾਜ ਹੁਣ ਇਹਦੇ ਚਿਹਰੇ ਵੱਲ ਤੱਕਦੇ ਨੇ, ਇਹਦੀ ਅੰਦਰਲੀ ਭਾਵਨਾ ਵੇਖਦੇ ਨੇ। ਮਹਾਰਾਜ ਆਖਣ ਲੱਗੇ ਕਿ ਭਾਈ, ਤੂੰ ਮਨ ਦੇ ਵਿੱਚ ਭਰੋਸਾ ਰੱਖੀਂ, ਮਨ ਦੇ ਵਿੱਚ ਆਸ ਰੱਖੀਂ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਫਿਰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਭਾਵੇਂ ਸ਼ਹੀਦੀ ਹੋ ਜਾਂਦੀ ਹੈ ਮਹਾਰਾਜ ਦੀ, ਪਰ ਫਿਰ ਵੀ ਜਦੋਂ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ ਦਿੱਲੀ ਤੋਂ ਚੱਲ ਕੇ ਰਸਤੇ ਵਿੱਚ ਪੰਧ ਤੈਅ ਕਰਦਾ ਹੋਇਆ ਇੱਥੇ ਤਰਾਵੜੀ ਨਗਰ ਦੇ ਕੋਲ ਪਹੁੰਚਿਆ ਸੀ ਨਾ, ਤੇ ਇਹ ਜਿਹੜਾ ਦੇਵਾ ਰਾਮ ਸੀ, ਜਿਹੜਾ ਧੋਬੀ ਸੀ, ਇਹਨੂੰ ਇਹ ਵੇਖਿਆ ਵੀ ਗੁਰੂ ਨਾਨਕ ਦੇ ਘਰ ਦਾ ਕੋਈ ਸਿੱਖ ਆ ਰਿਹਾ। ਇਹਨੇ ਨੇੜੇ ਹੋ ਕੇ ਪੁੱਛਣਾ ਕੀਤਾ ਬਈ ਮੈਨੂੰ ਗੁਰਮੁਖੋ ਇਉਂ ਲੱਗਦਾ ਵੀ ਤੁਸੀਂ ਗੁਰੂ ਨਾਨਕ ਦੇ ਘਰ ਦੇ ਸਿੱਖ ਹੋ, ਤੁਹਾਡੇ ਚਿਹਰੇ ਤੋਂ, ਤੁਹਾਡੇ ਲਿਬਾਸ ਤੋਂ। ਤੇ ਭਾਈ ਜੈਤਾ ਆਖਣ ਲੱਗਾ, ਹਾਂ, ਹੈ ਤਾਂ ਮੈਂ ਸਿੱਖ ਹਾਂ। ਤੇ ਆਖਣ ਲੱਗਾ ਦੇਵਾ ਰਾਮ ਕਿ ਮੈਂ ਸੁਣਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸ਼ਹੀਦ ਹੋ ਗਏ ਨੇ। ਤੇ ਭਾਈ ਜੈਤਾ ਆਖਦਾ, ਅੱਛਾ, ਤੈਨੂੰ ਕਿਵੇਂ ਪਤਾ ਲੱਗਾ? ਜਦ ਕਿ ਉਹ ਪਾਵਨ ਸਤਿਗੁਰਾਂ ਦਾ ਸੀਸ ਭਾਈ ਜੈਤਾ ਦੇ ਕੋਲ ਕੱਪੜਿਆਂ ਦੇ ਵਿੱਚ ਲਪੇਟਿਆ ਹੋਇਆ, ਇੱਕ ਪੰਡੋਕਲੀ ਦੇ ਵਿੱਚ ਬੱਧਾ ਹੋਇਆ, ਉਹਨੇ ਸਿਰ ਤੇ ਰੱਖਿਆ।
ਤੇ ਉਹ ਦੇਵਾ ਰਾਮ ਆਖਣ ਲੱਗਾ ਵੀ ਮੈਂ ਇੱਥੇ ਸਰਕਾਰ ਦੀ ਨੌਕਰੀ ਕਰਦਾ, ਫੌਜੀਆਂ ਦੇ ਕੱਪੜੇ ਧੋਂਦਾ, ਧੋਬੀ ਧੋਬ ਘਾਟ ਹੈ ਮੇਰਾ, ਮੈਂ ਧੋਬੀ ਦਾ ਮੇਰਾ ਕੰਮ ਹੈ, ਤੇ ਮੈਨੂੰ ਪਤਾ ਲੱਗਿਆ ਤੇ ਤੈਨੂੰ ਨਹੀਂ ਪਤਾ ਲੱਗਾ? ਤੇ ਭਾਈ ਜੈਤਾ ਜੀ ਛੇਤੀ ਕਿਤੇ ਦੱਸਣਾ ਨਹੀਂ ਚਾਹੁੰਦੇ ਕਿਉਂਕਿ ਸਰਕਾਰ ਦਾ ਵੀ ਡਰ ਹੈ। ਹੁਣ ਸਾਧ ਸੰਗਤ ਜੀ, ਜਦੋਂ ਗੱਲਾਂ ਬਾਤਾਂ ਹੋਈਆਂ, ਹੌਲੀ ਹੌਲੀ ਭਾਈ ਜੈਤਾ ਜੀ ਨੂੰ ਪਤਾ ਲੱਗ ਗਿਆ ਕਿ ਇਹ ਜਿਹੜਾ ਦੇਵਾ ਰਾਮ ਹੈ, ਇਹ ਗੁਰੂ ਨਾਨਕ ਦੇ ਘਰ ਦਾ ਸੇਵਕ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਰਧਾਲੂ ਹੈ। ਗੱਲਾਂ ਬਾਤਾਂ ਕਰਦੇ ਕਰਦੇ ਭਾਈ ਦੇਵਾ ਰਾਮ ਆਖਣ ਲੱਗਾ ਕਿ ਮੈਨੂੰ ਤੇ ਮਹਾਰਾਜ ਨੇ ਬਚਨ ਕੀਤਾ ਸੀ ਜਦੋਂ ਮੈਂ ਅਨੰਦਪੁਰ ਸਾਹਿਬ ਗਿਆ ਸੀ ਕਿ ਤੂੰ ਹੌਸਲਾ ਰੱਖੀਂ, ਆਸ ਰੱਖੀਂ, ਅਸੀਂ ਤੇਰੇ ਘਰ ਆਵਾਂਗੇ। ਪਰ ਗੁਰੂ ਸਾਹਿਬ ਜੀ ਤੇ ਸ਼ਹੀਦ ਹੋ ਗਏ ਨੇ, ਮੈਂ ਸੁਣਿਆ ਉਹਨਾਂ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਹੈ, ਤੇ ਐਵੇਂ ਗੁਰੂ ਮੇਰੇ ਘਰ ਕਿਵੇਂ ਆ ਸਕਦਾ, ਕਿਉਂਕਿ ਗੁਰੂ ਨੇ ਤੇ ਮੇਰੇ ਨਾਲ ਬਚਨ ਕੀਤਾ ਸੀ। ਤੇ ਭਾਈ ਜੈਤਾ ਆਖਣ ਲੱਗਾ, ਭਲਿਆ ਲੋਕਾ, ਗੁਰੂ ਬੜਾ ਸਮਰੱਥ ਹੈ, ਬੜਾ ਕੁਝ ਕਰ ਸਕਦਾ ਹੈ, ਪਰ ਤੂੰ ਆਪਣੇ ਮਨ ਦੇ ਤਰਾਜੂ ਦੇ ਵਿੱਚ, ਤੱਕੜੀ ਦੇ ਵਿੱਚ ਤੋਲ ਕੇ ਗੁਰੂ ਤੇ ਸ਼ੰਕਾ ਨਾ ਕਰ। ਜਦੋਂ ਇਸ ਤਰ੍ਹਾਂ ਗੱਲ ਆਖੀ ਤੇ ਇਹਨੂੰ ਬੜਾ ਹੌਸਲਾ ਲੱਗਾ ਤੇ ਆਖਣ ਲੱਗਾ, ਤੇਰੀਆਂ ਗੱਲਾਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ, ਚੱਲ ਤੂੰ ਮੇਰੇ ਘਰ ਚੱਲ, ਆਪਾਂ ਚੱਲਦੇ ਹਾਂ। ਅੱਜ ਉਹ ਤੂੰ ਸਮਾਨ ਵੇਚਦਾ ਪਿਆ ਨਾ, ਇਹਦੇ ਪੈਸੇ ਮੈਂ ਤੈਨੂੰ ਦੇ ਦਿਆਂਗਾ, ਕੋਈ ਨਾ ਤੂੰ ਚੱਲ। ਭਾਈ ਜੈਤਾ ਜੀ ਨੂੰ ਆਪਣੇ ਘਰ ਲੈ ਗਿਆ। ਗੱਲਾਂ ਬਾਤਾਂ ਸਤਿਗੁਰਾਂ ਦੇ ਜੀਵਨ ਦੀਆਂ, ਸਤਿਗੁਰਾਂ ਦੇ ਬਾਰੇ ਕਰਦਾ ਕਰਦਾ ਬੜਾ ਆਨੰਦ ਆਇਆ। ਭਾਈ ਜੈਤੇ ਨੇ ਪੁੱਛਣਾ ਕੀਤਾ, ਜੇ ਗੁਰੂ ਸਾਹਿਬ ਤੇਰੇ ਘਰ ਆਉਂਦੇ ਜਾਂ ਆ ਜਾਣ ਤੇ ਤੂੰ ਮਹਾਰਾਜ ਨੂੰ ਬਿਠਾਵੇਂਗਾ ਕਿੱਥੇ? ਇਹਨੇ ਇੱਕ ਚੌਂਕੀ ਕੱਢੀ, ਕਹਿਣ ਲੱਗਾ ਇਹ ਚੌਂਕੀ ਦੇ ਉੱਤੇ ਬਿਠਾਵਾਂਗਾ। ਤੇ ਨਾਲ ਹੀ ਕਹਿ ਦਿੱਤਾ ਕਿ ਇਸੇ ਤਰ੍ਹਾਂ ਹੀ ਅਲਾਣੀ ਚੌਂਕੀ ਤੇ ਬਿਠਾਵੇਂਗਾ? ਫਟੋਫਟ ਕਹਿੰਦੇ ਇੱਕ ਚਾਦਰ, ਇੱਕ ਖੇਸ ਵੀ ਕਈਆਂ ਨੇ ਲਿਖਿਆ ਲਿਆ ਕੇ ਉਹਦੇ ਉੱਤੇ ਵਿਛਾ ਕੇ ਕਹਿਣ ਲੱਗਾ ਇਹਦੇ ਉੱਤੇ ਬਿਠਾਵਾਂਗਾ, ਮਹਾਰਾਜ ਵਾਸਤੇ ਮੈਂ ਤਿਆਰ ਕੀਤਾ। ਤੇ ਕਹਿੰਦੇ ਉਹ ਜਿਹੜੀ ਪੰਡੋਕਲੀ ਸੀ ਨਾ, ਉਹ ਚੁੱਕ ਕੇ ਭਾਈ ਜੈਤਾ ਜੀ ਨੇ ਉਸ ਪੀੜ੍ਹੀ ਦੇ ਚੌਂਕੀ ਦੇ ਉੱਤੇ ਰੱਖ ਦਿੱਤੀ। ਇੱਕਦਮ ਦੇਵਾ ਰਾਮ ਗੁੱਸੇ ਦੇ ਵਿੱਚ ਆਇਆ, ਆਖਣ ਲੱਗਾ, ਇਹ ਚੁੱਕ ਪਰਾਂ ਆਪਣੀ ਪੰਡੋਕਲੀ ਤੂੰ, ਤੈਨੂੰ ਪਤਾ ਹੈ ਮੇਰੇ ਸ਼ਹਿਨਸ਼ਾਹ ਦਾ, ਮੇਰੇ ਗੁਰੂ ਦਾ ਆਸਣ ਹੈ, ਮੈਂ ਗੁਰੂ ਦੇ ਵਾਸਤੇ ਇਹ ਚੀਜ਼ਾਂ ਤਿਆਰ ਕੀਤੀਆਂ ਨੇ, ਮੇਰੇ ਗੁਰੂ ਤੋਂ ਬਿਨਾਂ ਕੋਈ ਦੂਜਾ ਇਹ ਜਗ੍ਹਾ ਨਹੀਂ ਲੈ ਸਕਦਾ, ਚੁੱਕ ਤੂੰ, 2.5 ਆਨੇ ਦੀ ਤੇਰੀ ਟੋਕਰੀ ਹੈ। ਸਾਧ ਸੰਗਤ ਜੀ, ਜਦੋਂ ਗੁੱਸੇ ਨਾਲ ਬੋਲਿਆ ਨਾ, ਤੇ ਭਾਈ ਜੈਤਾ ਜੀ ਆਖਣ ਲੱਗਾ, ਭਲਿਆ ਲੋਕਾ, ਜਿਹੜੇ ਗੁਰੂ ਦੇ ਵਾਸਤੇ ਤੂੰ ਇਹ ਕੁਝ ਤਿਆਰ ਕੀਤਾ ਹੈ ਨਾ, ਇਹ ਗੁਰੂ ਆਪ ਤੇਰੇ ਕੋਲ ਆਇਆ। ਜਦੋਂ ਪੰਡੋਕਲੀ ਖੋਲ੍ਹੀ, ਵੇਖਿਆ ਸਤਿਗੁਰਾਂ ਦਾ ਸੀਸ, ਆਪਣੀ ਘਰਵਾਲੀ ਨੂੰ ਆਵਾਜ਼ਾਂ ਮਾਰੀਆਂ, ਸਾਧ ਸੰਗਤ ਜੀ, ਅੱਜ ਤਰਾਵੜੀ ਜਦੋਂ ਆਪਾਂ ਜਾਈਏ ਨਾ, ਇੰਟਰਨੈਟ 'ਤੇ ਸਰਚ ਮਾਰ ਕੇ ਵੇਖਿਓ, ਬਹੁਤ ਵੱਡਾ ਆਲੀਸ਼ਾਨ ਗੁਰੂ ਘਰ ਬਣਿਆ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ। ਉਹ ਜਿਹੜਾ ਦੇਵਾ ਰਾਮ ਧੋਬੀ ਸੀ ਨਾ, ਪਤਾ ਨਹੀਂ ਕਿੰਨੇ ਕੁ ਅਮੀਰ, ਕਰੋੜਾਂ ਅਰਬਾਂ ਪਤੀ ਬੰਦੇ ਹੋਣਗੇ। ਕੇਤੇ ਖਾਕ ਹੋਏ ਕਬੂਤਰ ਕੀ ਛਾਉ, ਕਹਿੰਦੇ ਪਤਾ ਨਹੀਂ ਕਿੰਨੇ ਕੁ ਲੋਕ ਨੇ ਕਬੂਤਰ ਦੀ ਛਾਂ ਵਾਂਗੂ ਉੱਡ ਕੇ ਚਲੇ ਗਏ, ਪਰ ਦੇਵਾ ਰਾਮ ਨੇ ਮਨ 'ਚ ਆਸ ਰੱਖੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਪਹੁੰਚੇ ਤੇ ਉਹਦੇ ਘਰ ਨੂੰ ਮਹਾਰਾਜ ਨੇ ਭਾਗ ਲਾਏ। ਅੱਜ ਸੰਗਤਾਂ ਉੱਥੇ ਜਾ ਕੇ ਦਰਸ਼ਨ ਕਰਦੀਆਂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੀ ਬਾਣੀ ਆਪਾਂ ਆਰੰਭ ਕੀਤੀ ਹੋਈ ਹੈ, ਦੂਜਾ ਸ਼ਬਦ ਆਪਾਂ ਅੱਜ ਸਰਵਣ ਕਰਨਾ ਹੈ। ਜੈ ਜੈਵੰਤੀ ਮਹੱਲਾ ਨੌਵਾਂ। ਰਾਗ ਜੈ ਜੈਵੰਤੀ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ, ਉਚਾਰਨ ਕਰ ਰਹੇ ਨੇ, ਆਪਾਂ ਸਾਰਿਆਂ ਨੂੰ ਉਪਦੇਸ਼ ਦਿੰਦੇ ਨੇ। ਰਾਮ ਭਜ ਰਾਮੁ ਭਜ ਜਨਮ ਸਿਰਾਤ ਹੈ। ਸਿਰਾਤ ਦਾ ਭਾਵ ਹੁੰਦਾ ਹੈ ਬਤੀਤ ਹੋ ਜਾਣਾ, ਲੰਘ ਜਾਣਾ। ਮਹਾਰਾਜ ਕਹਿੰਦੇ, ਹੇ ਭਾਈ, ਤੂੰ ਇੱਕ ਅਕਾਲ ਪੁਰਖ ਵਾਹਿਗੁਰੂ ਦਾ, ਪਰਮਾਤਮਾ ਦਾ ਭਜਨ ਕਰਿਆ ਕਰ। ਰਾਮ ਭਜ, ਰਾਮੁ ਭਜ, ਮਨ ਕਰਕੇ, ਤਨ ਕਰਕੇ ਉਹਦਾ ਤੂੰ ਨਾਮ ਜਪਿਆ ਕਰ। ਕਿਉਂ? ਕਿਉਂਕਿ ਤੇਰਾ ਮਨੁੱਖਾ ਜਨਮ ਤੇ ਵੇਖ ਲੰਘਦਾ ਜਾ ਰਿਹਾ। ਆਪਾਂ ਕੱਲ੍ਹ ਵੀ ਸ਼ਬਦ ਸਰਵਣ ਕੀਤਾ ਸੀ ਨਾ, ਅਖੀਰਲੀਆਂ ਪੰਕਤੀਆਂ ਸੀ ਮਹਾਰਾਜ ਦੀਆਂ, ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਜਿਵੇਂ ਕੱਲ੍ਹ ਦਾ ਦਿਨ ਛਿਨ ਛਿਨ ਕਰਕੇ, ਇੱਕ ਇੱਕ ਮਿੰਟ ਕਰਕੇ ਲੰਘ ਗਿਆ ਨਾ, ਤੇ ਅੱਜ ਦਾ ਦਿਨ ਵੀ ਲੰਘਦਾ ਜਾ ਰਿਹਾ ਤੇ ਲੰਘ ਜਾਏਗਾ, ਤੇ ਤੂੰ ਉਹਦਾ ਸਿਮਰਨ ਕਿਉਂ ਨਹੀਂ ਕਰਦਾ? ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਕਹੋ ਕਹਾਂ ਬਾਰ ਬਾਰ ਸਮਝਤ ਨਹਿ ਕਿਉ ਗਵਾਰ। ਜਦੋਂ ਆਪਾਂ ਬਾਣੀ ਪੜ੍ਹੀਏ ਨਾ, ਸਾਧ ਸੰਗਤ ਜੀ, ਬਾਣੀ ਇੱਕ ਤਰ੍ਹਾਂ ਦੀਆਂ ਸਾਡੇ ਮੂੰਹ ਦੇ ਉੱਤੇ ਚਪੇੜਾਂ ਮਾਰਦੀ ਹੈ। ਮਹਾਂਪੁਰਖ ਰੱਬ ਦੇ ਪਿਆਰੇ ਉਹ ਪੜ੍ਹਿਆ ਕਰਦੇ ਸੀ, ਤੈਨੂੰ ਇੱਕ ਨਾ ਲੱਗੇ ਓ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਕਿਉਂਕਿ ਬਾਣੀ ਤੇ ਤਿੱਖੇ ਬਾਣ ਮਾਰਦੀ ਹੈ। ਪਰ ਧੰਨ ਅਸੀਂ ਆ, ਇਉਂ ਕਹਿ ਲਈਏ ਵੀ ਮਹਾਰਾਜ ਦੀ ਗੱਲ ਅਸੀਂ ਸੁਣ ਕੇ ਵੀ ਅਣਸੁਣੀ ਕਰ ਦਿੰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕਹੋ ਕਹਾ ਬਾਰ ਬਾਰ ਸਮਝਤ ਨਹਿ ਕਿਉ ਗਵਾਰ। ਮਹਾਰਾਜ ਕਹਿੰਦੇ, ਤੈਨੂੰ ਮੈਂ ਵਾਰ-ਵਾਰ ਕੀ ਆਖਾਂ, ਤੂੰ ਤੇ ਮੂਰਖ ਹੈ, ਕਿਉਂ ਨਹੀਂ ਸਮਝਦਾ? ਜਿਵੇਂ ਕੋਈ ਬੱਚਾ ਆਪਾਂ ਕਹਿ ਦਈਏ ਮੈਚਿਓਰ ਹੋਇਆ ਹੋਵੇ, 18-20 ਸਾਲ ਦਾ ਹੋਵੇ, ਮਾਂ-ਬਾਪ ਜਦੋਂ ਉਹਨੂੰ ਕਿਸੇ ਕੰਮ ਤੋਂ ਰੋਕਣ ਤੇ ਝਿੜਕਦੇ ਵੀ ਨੇ, ਬੜੇ ਗੁੱਸੇ ਦੇ ਵਿੱਚ ਵੀ ਕਹਿੰਦੇ ਨੇ ਵੀ ਤੂੰ ਮੂਰਖ ਹੈ, ਤੂੰ ਕਿਉਂ ਨਹੀਂ ਸਮਝਦਾ, ਤੈਨੂੰ ਕੀ ਵਾਰ-ਵਾਰ ਆਖੀਏ, ਹੁਣ ਕਿੰਨਾ ਕੁ ਸਮਝਾਈਏ। ਪਾਤਸ਼ਾਹ ਨੇ ਸਾਨੂੰ ਵੀ ਆਪਣੇ ਬੱਚਿਆਂ ਦੇ ਵਾਂਗੂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਹੋ ਕਹਾਂ ਬਾਰ ਬਾਰ, ਕੀ ਮੈਂ ਤੈਨੂੰ ਆਖਾਂ ਵਾਰ-ਵਾਰ, ਸਮਝਤ ਨਹਿ ਕਿਉ ਗਵਾਰ। ਓ ਮੂਰਖਾ, ਕਿਉਂ ਨਹੀਂ ਸਮਝਦਾ? ਰਹਾਉ। ਬਿਨਸਤ ਨਹਿ ਲੱਗੈ ਬਾਰ ਔਰੈ ਸਮ ਗਾਤ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਹੁਣ ਸਮਝਾਉਂਦੇ ਨੇ ਕਿ ਆਹ ਜੋ ਕੁਝ ਤੂੰ ਵੇਖ ਰਿਹਾ ਨਾ, ਇਹ ਤੇਰਾ ਸਰੀਰ, ਧਨ ਸੰਪਤਾ, ਸਾਰਾ ਕੁਝ, ਇਹਨੂੰ ਨਾਸ਼ ਹੋਣ ਲੱਗਿਆਂ ਕੋਈ ਦੇਰੀ ਨਹੀਂ ਲੱਗੇਗੀ। ਮਹਾਰਾਜ ਫਿਰ ਸਮਝਾਉਂਦੇ ਨੇ ਵੀ ਤੈਨੂੰ ਮਤਾ ਭੁਲੇਖਾ ਰਵੇ। ਕਿਵੇਂ? ਔਰੇ ਸਮ ਗਾਤ ਹੈ। ਔਰੇ, ਔਰੇ ਨਾਮ ਹੈ, ਜਿਵੇਂ ਆਪਾਂ ਕਹਿ ਦਈਏ ਔਲੇ। ਇੱਕ ਤੇ ਆਵਲਾ ਹੁੰਦਾ ਨਾ ਜਿਹੜਾ ਦਰਖਤ ਨਾਲ ਲੱਗਦਾ ਹੈ, ਤੇ ਜਿਹੜੇ ਆਪਾਂ ਔਲੇ ਕਹਿ ਦਈਏ, ਕਾਕੜੇ ਕਹਿ ਦਈਏ, ਗੜੇ ਕਹਿ ਦਈਏ, ਜਦੋਂ ਮੀਂਹ ਪੈਂਦਾ, ਆਪਾਂ ਇੰਡੀਆ 'ਚ ਵੇਖਦੇ ਹਾਂ, ਇੱਥੇ ਵੀ ਜਦੋਂ ਗੜੇ ਪੈਂਦੇ ਨੇ ਨਾ, ਤੇ ਉਹ ਭਾਵੇਂ ਕਿੱਡੇ ਵੀ ਸਖਤ ਹੋਣ, ਜਦੋਂ ਡਿੱਗਦੇ ਨੇ ਟਕ ਟਕ ਦੀ ਆਵਾਜ਼ ਆਉਂਦੀ ਹੈ, ਕਈ ਵਾਰ ਸ਼ੀਸ਼ੇ ਟੁੱਟ ਜਾਂਦੇ ਨੇ ਉਹਨਾਂ ਦੇ ਨਾਲ। ਪਰ ਜਿਵੇਂ ਜਿਵੇਂ ਹਵਾ ਲੱਗਦੀ ਹੈ, ਉਹ ਗੜੇ ਬਰਫ਼ ਦੇ ਨੇ ਜਿਹੜੇ ਹੌਲੀ ਹੌਲੀ ਕਰਕੇ ਪਿਘਲ ਜਾਂਦੇ ਨੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਹੀ ਤੇਰਾ ਜਿਹੜਾ ਇਹ ਸਰੀਰ ਹੈ ਨਾ, ਇਹ ਜਿਹੜਾ ਸਮਾਂ ਹੈ, ਔਲੇ ਦੇ ਵਾਂਗੂ, ਉਸ ਗੜੇ ਦੇ ਵਾਂਗੂ, ਕਹਿੰਦੇ ਬਰਫ਼ ਦੇ ਉਸ ਟੁਕੜੇ ਦੇ ਵਾਂਗੂ ਹੌਲੀ ਹੌਲੀ ਕਰਕੇ ਪਿਘਲਦਾ ਜਾ ਰਿਹਾ ਹੈ। ਰਹਾਉ, ਅਰਥ ਭਾਵ ਵਿਸ਼ਰਾਮ। ਸਤਿਗੁਰੂ ਜੀ ਫਿਰ ਪਿਆਰ ਨਾਲ ਸਮਝਾਉਂਦੇ ਨੇ, ਸਗਲ ਭਰਮ ਡਾਰ ਦੇ, ਗੋਬਿੰਦ ਕੋ ਨਾਮ ਲੇ। ਮਹਾਰਾਜ ਕਹਿੰਦੇ ਸਗਲ ਭਰਮ, ਸਾਰੇ ਜਿਹੜੇ ਤੇਰੇ ਮਨ ਦੇ ਭਰਮ ਨੇ ਨਾ, ਮਨ ਦੇ ਵਹਿਮ ਨੇ, ਇਹ ਸਾਰੀ ਤੂੰ ਭਟਕਣਾ ਛੱਡ ਦੇ, ਪਰਮਾਤਮਾ ਦਾ ਨਾਮ ਜਪਿਆ ਕਰ। ਪਾਤਸ਼ਾਹ ਕਹਿੰਦੇ, ਅੰਤ ਬਾਰ ਸੰਗ ਤੇਰੇ ਇਹ ਏਕ ਜਾਤ ਹੈ। ਬਸ ਇੱਕ ਗੱਲ ਚੇਤੇ ਰੱਖ, ਅੰਤਮ ਵੇਲੇ ਇਹੀ ਪਰਮਾਤਮਾ ਦੇ ਨਾਮ ਨੇ ਤੇਰੇ ਨਾਲ ਜਾਣਾ ਹੈ। ਬਾਕੀ ਤੇ ਆਪਾਂ ਆਸਾ ਦੀ ਵਾਰ ਦੇ ਵਿੱਚ ਰੋਜ਼ ਪੜ੍ਹਦੇ ਸੁਣਦੇ ਹਾਂ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੈ ਅੱਗੈ ਜਾਵਣਾ, ਨੰਗਾ ਦੋਜਕ ਚਾਲਿਆ, ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਸਮਝਾਉਂਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਹਾਰਾਜ ਦੇ ਸ਼ਬਦ ਆਉਂਦੇ ਨੇ, ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਆਪਣੀ ਜਿਹੜੀ ਸੋਲ, ਜਿਹੜੀ ਆਤਮਾ, ਜਿਹੜੀ ਰੂਹ ਹੈ ਨਾ, ਇਹ ਕਿਤੋਂ ਤੇ ਚੱਲ ਕੇ ਆਈ ਹੈ ਨਾ। ਅੱਜ ਆਪਾਂ ਗੁਰਦੁਆਰਾ ਨਾਨਕਸਰ ਸਾਊਥਹੈਂਪਟਨ ਦੇ ਵਿੱਚ ਬੈਠੇ ਹਾਂ, ਆਪਾਂ ਕਿਤੋਂ ਤੇ ਚੱਲ ਕੇ ਆਏ ਹਾਂ ਨਾ। ਕੋਈ ਥੋੜ੍ਹੀ ਦੂਰੋਂ ਚੱਲ ਕੇ ਆਇਆ, ਕੋਈ ਬਹੁਤੀ ਦੂਰੋਂ ਚੱਲ ਕੇ ਆਇਆ। ਜਦੋਂ ਸਮਾਪਤੀ ਹੋਏਗੀ, ਆਪੋ ਆਪਣੇ ਸਮੇਂ ਮੁਤਾਬਕ ਆਪੋ ਆਪਣੇ ਕੰਮਾਂ ਤੇ ਆਪੋ ਆਪਣੇ ਘਰਾਂ 'ਚ ਆਪਾਂ ਚਲੇ ਜਾਵਾਂਗੇ।
ਮਹਾਰਾਜ ਨੇ ਸਮਝਾਇਆ, ਵੇਖੋ ਜਦੋਂ ਬਾਣੀ ਪੜ੍ਹੀਏ, ਮਹਾਰਾਜ ਕਹਿੰਦੇ ਭਾਈ ਤੈਨੂੰ ਇੱਕ ਜਨਮ ਨਹੀਂ, ਪਤਾ ਨਹੀਂ ਕਿੰਨੇ ਕੁ ਜਨਮ, ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਨੇ ਨਾ, ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਹੀ ਤੈਨੂੰ ਕਈ ਜਨਮ, ਬਾਬਾ ਜੀ ਦਾ ਸ਼ਬਦ ਪੜ੍ਹਦੇ ਹਾਂ ਆਪਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਬੜੇ ਬੜੇ ਜਨਮ ਦਰਖਤਾਂ ਦੇ, ਹਾਥੀਆਂ ਦੇ, ਘੋੜਿਆਂ ਦੇ, ਸੱਪਾਂ ਦੇ। ਇਹ ਜੋ ਕੁਝ ਆਪਾਂ ਵੇਖਦੇ ਹਾਂ ਨਾ ਡਿਸਕਵਰੀ ਚੈਨਲ 'ਤੇ ਜਾਂ ਪ੍ਰੈਕਟੀਕਲ ਲਾਈਵ, ਇਹ ਸਾਰਾ ਕੁਝ ਆਪਾਂ ਇਹ ਜਰਨੀ ਇੱਕ ਤਰ੍ਹਾਂ ਦੀ ਤੈਅ ਕੀਤੀ ਹੈ ਆਪਾਂ। ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੂੰ ਇਸ ਗੱਲ ਨੂੰ ਕਿਉਂ ਨਹੀਂ ਸਮਝਦਾ? ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਇੱਕ ਗੱਲ ਚੇਤੇ ਰੱਖ, ਉਸ ਪਰਮਾਤਮਾ ਦਾ ਨਾਮ ਜਪਿਆ ਕਰ। ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੇ। ਇੱਥੇ ਗੋਬਿੰਦ ਜਿਹੜਾ ਸ਼ਬਦ ਆਇਆ, ਗੁਰੂ ਗੋਬਿੰਦ ਸਿੰਘ ਨੂੰ ਸੰਬੋਧਨ ਕਰਕੇ ਨਹੀਂ ਆਇਆ। ਕਈ ਵਾਰੀ ਜਿਹੜੇ ਬਾਣੀ ਨਹੀਂ ਪੜ੍ਹਦੇ, ਉਹਨਾਂ ਨੂੰ ਇਹ ਹੁੰਦਾ ਸ਼ਾਇਦ ਗੁਰੂ ਗੋਬਿੰਦ ਸਿੰਘ ਦੇ ਬਾਰੇ ਇਹ ਵੀ ਮਹਾਰਾਜ ਨੇ ਕਿਹਾ। ਗੋਬਿੰਦ ਦੋ ਸ਼ਬਦਾਂ ਦਾ ਸੁਮੇਲ ਹੈ, ਗੋ ਪਲੱਸ ਬਿੰਦ। ਗੋ ਨਾਮ ਹੈ ਧਾਰਮਿਕ ਗ੍ਰੰਥਾਂ ਦਾ, ਬਿੰਦ ਨਾਮ ਹੈ ਜਾਣਨ ਦਾ। ਸਾਧ ਸੰਗਤ, ਜਿਹੜਾ ਪਰਮਾਤਮਾ ਧਾਰਮਿਕ ਸਮਝ ਦੇ ਮੁਤਾਬਕ, ਧਾਰਮਿਕ ਗ੍ਰੰਥਾਂ ਦੇ ਮੁਤਾਬਕ ਜਾਣਿਆ ਜਾਂਦਾ ਹੈ, ਜਿਹਦੇ ਬਾਰੇ ਉਸ ਪਰਮਾਤਮਾ ਦੀ ਵਡਿਆਈ ਕੀਤੀ ਹੈ, ਉਹਦਾ ਤੂੰ ਨਾਮ ਜਪਿਆ ਕਰ, ਜਿਹੜਾ ਪਾਸਟ, ਪ੍ਰੈਜ਼ੈਂਟ ਐਂਡ ਫਿਊਚਰ ਦੇ ਵਿੱਚ ਹਾਜ਼ਰ ਨਾਜ਼ਰ ਹੈ। ਤੇ ਉਹੀ ਜਿਹੜਾ ਤੇਰਾ ਨਾਮ ਹੈ ਨਾ, ਮਹਾਰਾਜ ਕਹਿੰਦੇ, ਅੰਤ ਬਾਰ ਸੰਗ ਤੇਰੇ ਇਹ ਹੈ ਏਕ ਜਾਤ ਹੈ। ਇੱਕੋ ਇਸੇ ਨੇ ਨਾਲ ਜਾਣਾ ਹੈ। ਬਾਕੀ ਤੇ ਸਾਰਾ ਕੁਝ ਆਪਾਂ ਵੇਖਦੇ ਹਾਂ। ਇਹ ਗੱਲਾਂ ਕੱਲੀਆਂ ਤੇ ਕੱਲੀਆਂ ਸੰਗਤ ਤੇ ਨਹੀਂ, ਇਹ ਸਾਡੇ ਜਿਹੜੇ ਪ੍ਰਚਾਰਕ ਨੇ ਨਾ, ਅਸੀਂ ਗਿਆਨੀ ਸੱਜਣ ਆਂ, ਇਹ ਸਾਡੇ ਤੇ ਵੀ ਢੁਕਦੀਆਂ ਨੇ। ਮਹਾਰਾਜ ਕਹਿੰਦੇ, ਭਾਈ ਕਿਧਰੇ ਇਹ ਗੱਲ ਨਾ ਬਣੇ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਬਈ ਕਿਧਰੇ ਤੂੰ ਲੋਕਾਂ ਨੂੰ ਤੇ ਕਹਿੰਦਾ ਰਵੇਂ ਕਿ ਨਾਮ ਜਪੋ, ਸੇਵਾ ਕਰੋ, ਤੇ ਆਪ ਨਾ ਤੂੰ ਨਾਮ ਜਪੇ, ਨਾ ਸੇਵਾ ਕਰੇ। ਇਹਨੂੰ ਪਹਿਲਾਂ ਪ੍ਰੈਕਟੀਕਲ ਤੂੰ ਵੀ ਆਪਣੇ ਸਰੀਰ ਦੇ ਉੱਤੇ ਧਾਰਨ ਕਰਨਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਾਂ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਨੇ ਕਿ ਉਸ ਪਰਮਾਤਮਾ ਦੇ ਨਾਲ ਤੇਰੇ ਨਾਲ ਜਾਣਾ ਹੈ। ਮਹਾਰਾਜ ਅੱਗੇ ਉਚਾਰਨ ਕਰਦੇ ਨੇ, ਬਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਬਿਖਿਆ ਬਿਖ ਜਿਉ ਵਿਸਾਰ। ਬਿਖ ਨਾਮ ਹੈ ਕੌੜੇ ਦਾ।
ਜਿਵੇਂ ਆਪਾਂ ਨੂੰ ਪਤਾ ਲੱਗ ਜੇ ਨਾ ਬਈ ਫਲਾਣਾ ਫਲ ਹੈ ਜਿਹੜਾ ਬੜਾ ਕੌੜਾ ਹੈ, ਆਪਾਂ ਮਾਰਕੀਟ ਦੇ ਵਿੱਚ ਜਾਈਏ ਤੇ ਆਪਾਂ ਵੇਖ ਕੇ ਉਸ ਫਲ ਨੂੰ ਖਰੀਦਦੇ ਨਹੀਂ। ਇੱਕ ਵਾਰੀ ਪਤਾ ਲੱਗ ਜੇ ਇਹ ਫਲ ਕੌੜਾ ਹੈ, ਆਪਾਂ ਉਹਨੂੰ ਛੱਡ ਦਿੰਦੇ ਹਾਂ, ਮੁੜ ਕੇ ਖਾਂਦੇ ਨਹੀਂ। ਇੱਥੋਂ ਤੱਕ ਕਿ ਜਿਹੜੇ ਪਸ਼ੂ ਨੇ, ਉਹਨਾਂ ਦੀ ਭਾਵੇਂ ਬਿਰਤੀ ਹੈ ਜਿਹੜੀ ਪਸ਼ੂ ਬਿਰਤੀ ਕਹਿੰਦੀ ਮੋਟੀ ਮੱਤ ਹੈ, ਉਹਨਾਂ ਨੂੰ ਸਮਝ ਨਹੀਂ, ਉਹ ਸੰਗਲ ਦੇ ਨਾਲ ਬੰਧੇ ਨੇ, ਪਰ ਉਹਨਾਂ ਨੂੰ ਵੀ ਇੰਨੀ ਸਮਝ ਹੈ, ਕਈ ਵਾਰੀ ਆਪਾਂ ਉਹਨਾਂ ਨੂੰ ਕੌੜੀ ਚੀਜ਼ ਪਾਈਏ ਉਹ ਵੀ ਇਗਨੋਰ ਕਰ ਦਿੰਦੇ, ਖਾਂਦੇ ਨਹੀਂ। ਮਹਾਰਾਜ ਸਾਨੂੰ ਵੀ ਸਮਝਾਉਂਦੇ ਨੇ ਕਿ ਸੱਜਣਾ ਤੂੰ ਇਸ ਗੱਲ ਨੂੰ ਚੇਤੇ ਰੱਖ, ਵਿਖਿਆ ਬਿਖ ਜਿਉ ਵਿਸਾਰ, ਕਿ ਇਹ ਜਿਹੜਾ ਵਿਸ਼ੇ ਵਿਕਾਰਾਂ ਦਾ ਮਾਇਆ ਦਾ ਜ਼ਹਿਰ ਹੈ ਨਾ, ਇਹਨੂੰ ਤੂੰ ਭੁਲਾ ਦੇ। ਜਿਵੇਂ ਕੌੜੀ ਚੀਜ਼ ਵੇਖ ਕੇ ਤੂੰ ਖਾਂਦਾ ਨਹੀਂ, ਬਕਬਕੀ ਚੀਜ਼ ਵੇਖ ਕੇ ਤੂੰ ਖਾਂਦਾ ਨਹੀਂ, ਛੱਡ ਦਿੰਦਾ। ਇਸੇ ਤਰ੍ਹਾਂ ਹੀ ਇਹ ਜਿਹੜਾ ਵਿਸ਼ੇ ਵਿਕਾਰ ਨੇ, ਸੰਸਾਰ ਦੀ ਖੇਡ ਹੈ ਨਾ, ਇਹਨੂੰ ਵੀ ਤੂੰ ਛੱਡ ਦੇ। ਤੇ ਕਰ ਕੀ? ਪ੍ਰਭ ਕੋ ਜਸ ਹੀਏ ਧਾਰ। ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਹਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕਰ ਲੈ। ਤੇ ਅਖੀਰਲੀ ਪੰਕਤੀ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਕਹਿੰਦੇ ਨੇ, ਨਾਨਕ ਜਨ ਕਹਿ ਪੁਕਾਰ ਅਵਸਰ ਬਿਹਾਤ ਹੈ। ਪੁਕਾਰ, ਪੁਕਾਰ ਦਾ ਭਾਵ ਹੁੰਦਾ ਹੈ ਕਿ ਜਿਵੇਂ ਦੁਹਾਈ ਦੇਣੀ, ਪੁਕਾਰ ਦਾ ਭਾਵ ਹੁੰਦਾ ਕੁਰਲਾ ਕੁਰਲਾ ਕੇ ਕਹਿਣਾ। ਆਪਾਂ ਕਈ ਵਾਰੀ ਵੇਖੀਏ ਨਾ, ਕਿਸੇ ਘਰ ਦੇ ਵਿੱਚ ਝਗੜਾ ਹੋ ਰਿਹਾ ਹੋਵੇ ਜਾਂ ਕਿਸੇ ਕਾਰਨ ਕੋਈ ਰੌਲਾ ਪੈ ਰਿਹਾ ਹੋਵੇ, ਆਪਾਂ ਕਹਿ ਦਿੰਦੇ ਹਾਂ ਕਿ ਉਹ ਫਲਾਣੇ ਬੰਦੇ ਬੜਾ ਰੌਲਾ ਪੈ ਰਿਹਾ ਸੀ, ਬੜੀ ਪੁਕਾਰ ਕਰ ਰਹੇ ਸੀ, ਤੇ ਉਹਨਾਂ ਦੇ ਜਿਹੜਾ ਵੱਡਾ ਹੈ ਉਹ ਬੱਚਿਆਂ ਨੂੰ ਤਾੜ ਰਿਹਾ ਸੀ ਪੁਕਾਰ ਕੁਰਲਾ ਕੁਰਲਾ ਕੇ। ਮਹਾਰਾਜ ਕਹਿੰਦੇ ਭਾਈ ਮੈਂ ਵੀ ਤੈਨੂੰ ਕੂਕ ਕੂਕ ਕੇ ਆਵਾਜ਼ਾਂ ਦੇ ਦੇ ਕੇ ਆਖ ਰਿਹਾ, ਨਾਨਕ ਜਨ ਕਹਿ ਪੁਕਾਰ, ਨਾਨਕ ਜਨ ਕਹਿ ਪੁਕਾਰ ਅਵਸਰ ਬਿਹਾਤ ਹੈ। ਅਵਸਰ ਨਾਮ ਹੈ ਸਮੇਂ ਦਾ, ਕਿ ਭਾਈ ਸਮਾਂ ਤੇਰਾ ਲੰਘਦਾ ਜਾ ਰਿਹਾ ਹੈ, ਉਹਦਾ ਨਾਮ ਜਪਿਆ ਕਰ, ਚੰਗੇ ਕਰਮ ਕਰ, ਜਿਹੜਾ ਤੇਰਾ ਇੱਥੇ ਆਇਆ ਸਫਲਾ ਹੋ ਜੇ। ਸੋ ਸਾਧ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ, ਗੁਰੂ ਕਿਰਪਾ ਕਰੇ ਆਪ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਮਹਾਰਾਜ ਹੱਥ ਰੱਖਣ। ਸ਼ੁੱਕਰਵਾਰ ਵਾਲੇ ਦਿਨ ਆਪਣੇ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਨੇ। ਸੰਗਤਾਂ ਨੇ ਰਲ ਮਿਲ ਕੇ ਸੇਵਾ ਲਈ ਹੈ। ਸੋ ਆਪ ਸੰਗਤਾਂ ਨੇ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। 2 ਦਿਨ ਆਪਣੇ ਕੋਲ ਹੋਰ ਨੇ, 2 ਸ਼ਬਦ ਮਹਾਰਾਜ ਦੇ ਇਹ ਹੋਰ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਆਪਾਂ ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈ ਜਾਏਗਾ, ਫਿਰ ਸੋਮਵਾਰ ਤੋਂ ਆਪਾਂ ਜਿਹੜੇ 9ਵੇਂ ਮਹੱਲੇ ਦੇ ਸ਼ਲੋਕ ਨੇ ਨਾ, ਗੁਣ ਗੋਬਿੰਦ ਗਾਇਓ ਨਹੀਂ, ਉਹਨਾਂ ਦੀ ਫਿਰ ਆਪਾਂ ਲੜੀਵਾਰ ਕਥਾ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕਹਿ ਪੁਕਾਰ, ਅਵਸਰ ਬਿਹਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।